Patiala ਦੇ ਗੁਰਦੁਆਰਾ ਸ਼੍ਰੀ ਦੂਖਨਿਵਾਰਨ ਸਾਹਿਬ ਵਿਖੇ ShiromaniAkaliDal ਦੇ ਵਰਕਰਾਂ ਦੀ ਇੱਕ ਅਹਿਮ ਮੀਟਿੰਗ ਰੱਖੀ ਗਈ, ਜਿਸ ਵਿੱਚ 11 ਤਰੀਕ ਨੂੰ ਪਟਿਆਲਾ ਵਿਖੇ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਕੀਤੇ ਜਾਣ ਵਾਲੇ ਧਰਨੇ ਪ੍ਰਦਰਸ਼ਨ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਤੇ ਕੋਰ ਕਮੇਟੀ ਦੇ ਮੈਂਬਰ ਗੁਰਪ੍ਰੀਤ ਸਿੰਘ Raju Khanna ਦਾ ਕਹਿਣਾ ਹੈ ਕਿ ਪਿਛਲੇ ਦਿਨੀ ShiromaniAkaliDal ਦੁਆਰਾ ਸੁਖਬੀਰ ਸਿੰਘ ਬਾਦਲ ਦੀ ਸਰਪ੍ਰਸਤੀ ਵਿੱਚ ਦਿੱਤੇ ਗਏ ਧਰਨੇ ਕਾਫੀ ਸਫਲ ਰਹੇ ਹਨ ਅਤੇ ਲੋਕਾਂ ਨੇ ਬਾਰਿਸ਼ ਦੇ ਬਾਵਜੂਦ ਵੀ ਵੱਡੀ ਗਿਣਤੀ ਵਿੱਚ ਪਹੁੰਚ ਕੇ ਦਰਸਾ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਕਿਸਾਨ ਵਿਰੋਧੀ ਨੀਤੀਆਂ ਦੇ ਉੱਪਰ ਕਿਸਾਨ ਸਰਕਾਰ ਦੇ ਖਿਲਾਫ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਦੀ ਸਰਕਾਰ ਵੱਲੋਂ, ਕੇਜਰੀਵਾਲ ਵੱਲੋਂ ਕਿਸਾਨਾਂ ਦੀ ਲੁੱਟ ਲਈ, ਉਹਨਾਂ ਦੀ ਜ਼ਮੀਨਾਂ ਨੂੰ ਹੜੱਪਣ ਲਈ ਇੱਕ ਪਾਲਿਸੀ ਬਣਾਈ ਆ, ਉਹ ਪਾਲਿਸੀ ਦੇ ਵਿਰੋਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਬਹੁਤ ਕਿਸਾਨਾਂ ਦੇ ਵਿੱਚ, ਮਜ਼ਦੂਰਾਂ 'ਚ, ਵਪਾਰੀਆਂ ਬਹੁਤ ਵੱਡਾ ਰੋਸ ਆ। ਸੋ ਮੈਂ ਸਮਝਦਾ ਕਿ ਉਹਦੇ ਸੰਬੰਧ ਦੇ ਵਿੱਚ ਪਹਿਲਾਂ ਲੁਧਿਆਣੇ ਬਹੁਤ ਵੱਡਾ ਧਰਨਾ ਹੋਇਆ ਲੱਗਿਆ, ਮੀਂਹ ਪੈਂਦੇ ਜਦ ਲੋਕਾਂ ਨੇ ਰੋਸ ਸੀਗਾ। ਉਹ ਤੋਂ ਬਾਅਦ ਮੋਹਾਲੀ ਵਿਖੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਰੋਪੜ ਜ਼ਿਲ੍ਹੇ ਦਾ ਧਰਨਾ ਸੀ, ਉਹ ਬਹੁਤ ਕਾਮਯਾਬ ਰਿਹਾ। ਮੀਂਹ ਪੈਂਦੇ ਦੇ ਵਿੱਚ ਲੋਕਾਂ ਨੇ ਮਤਲਬ ਪੂਰੇ ਜੋਸ਼ ਦੇ ਨਾਲ ਸਰਕਾਰ ਦਾ ਵਿਰੋਧ ਕੀਤਾ। ਹੁਣ 11 ਤਰੀਕ ਨੂੰ ਪਟਿਆਲੇ ਵਿਖੇ ਲੱਗ ਰਿਹਾ, 4 ਤਰੀਕ ਨੂੰ ਬਠਿੰਡੇ ਵਿਖੇ। ਸੋ 4 ਦੇ ਧਰਨੇ ਬਾਰੇ ਬਹੁਤ ਮੀਟਿੰਗ ਸੱਦੀ ਗਈ ਆ ਤੇ ਜਿਸ ਢੰਗ ਨਾਲ ਵਰਕਰਾਂ ਦੇ ਵਿੱਚ, ਕਿਸਾਨਾਂ 'ਚ ਰੋਸ ਆ, ਵਰਕਰਾਂ ਦਾ ਰੋਸ ਆ, ਮੈਨੂੰ ਲੱਗਦਾ ਵੀ ਸਾਰੇ ਧਰਨੇ ਦਾ ਵੱਡਾ ਧਰਨਾ ਪਟਿਆਲੇ ਵਿਖੇ ਲੱਗਣਾ, ਜੋ ਗਮਾਡਾ ਦੇ ਦਫ਼ਤਰ ਮੂਹਰੇ ਲੱਗਣਾ। ਸੋ ਇਸ ਕਰਕੇ ਐਨ ਕੇ ਸ਼ਰਮਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਹਰਿਆਊ ਜੀ, ਅਮਿਤ ਸਿੰਘ ਰਾਠੀ, ਸਾਰਿਆਂ ਨੇ ਮੀਟਿੰਗ ਸੱਦ ਕੇ ਅੱਜ ਵੱਖ ਵੱਖ ਹਲਕਾਂ 'ਚ ਲਾਲਕਾ ਜੀ ਬੈਠੇ ਨੇ, ਉਹਨਾਂ ਨੇ ਮੀਟਿੰਗਾਂ ਸੱਦ ਕੇ ਕਿ 11 ਤਰੀਕ ਬਾਰੇ ਬੱਸਾਂ ਦੇ ਹਲਕੇ ਵਿੱਚ ਬੱਸਾਂ ਵੰਡੀਆਂ ਨੇ, ਕਾਰਾਂ, ਸਕੂਟਰ, ਮੋਟਰਸਾਈਕਲ ਨਾਲ ਜਿੱਥੇ ਸੁਨੇਹਾ ਦੇ ਕੇ ਬੁਲਾ ਰਹੇ ਹਾਂ, ਲੋਕ ਆਪ ਮੁਹਾਰੇ ਬਹੁਤ ਵੱਡੀ ਗਿਣਤੀ ਆਉਣਗੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਇਸ ਜੋ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ, ਇਹਨੂੰ ਖਤਮ ਕਰਾਉਣ ਵਾਸਤੇ, ਇਹਨੂੰ ਸਰਕਾਰ ਨੂੰ ਚੱਲਦਾ ਕਰਨ ਵਾਸਤੇ, ਸਰਕਾਰ ਨੂੰ ਘੇਰਨ ਵਾਸਤੇ ਇਹ ਵੱਡੇ ਵੱਡੇ ਧਰਨੇ ਮੁਜ਼ਾਹਰੇ ਹੋ ਰਹੇ ਨੇ। ਸਾਨੂੰ ਉਮੀਦ ਆ ਕਿ ਲੋਕਾਂ ਦੇ ਰੋਸ ਅੱਗੇ ਸਰਕਾਰ ਨੂੰ ਝੁਕਣਾ ਪੈਣਾ ਤੇ ਪਾਲਿਸੀ ਵਾਪਸ ਲੈਣੀ ਪੈਣੀ।
ਦੁਖਨਿਵਾਰਨ ਸਾਹਿਬ ਕੋਲ ਪੁੱਡਾ ਆਫਿਸ ਲੱਗ ਰਿਹਾ ਜੀ।
ਇਹ ਆ ਦੱਸਦੇ ਗੱਲ ਕਰਕੇ ਪੂਡਾ ਦੇ ਦਫ਼ਤਰ, ਪੂਡਾ ਦਫ਼ਤਰ ਮੂਹਰੇ ਲੱਗਣਾ ਧਰਨਾ। ਨਹੀਂ, ਪੂਡਾ ਦਫ਼ਤਰ ਮੂਹਰੇ, ਪੂਡਾ ਦਫ਼ਤਰ ਅਰਬਨ ਅਸਟੇਟ, ਉਹਦੇ ਮੂਹਰੇ ਲੱਗਣਾ ਧਰਨਾ ਇਹ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ 11 ਤਰੀਕ ਨੂੰ ਬੱਸਾਂ ਦੇ ਰਾਹੀਂ, ਗੱਡੀਆਂ ਦੇ ਰਾਹੀਂ, ਸਕੂਟਰ, ਮੋਟਰਸਾਈਕਲ ਦੇ ਰਾਹੀਂ ਉੱਥੇ ਪਹੁੰਚ ਕੇ ਧਰਨੇ ਨੂੰ ਕਾਮਯਾਬ ਕਰੀਏ। ਜਿਹਦੇ 'ਚ ਸੁਖਬੀਰ ਸਿੰਘ ਬਾਦਲ ਆ ਰਹੇ ਨੇ, ਹੋਰ ਅਕਾਲੀ ਦਲ ਦੀ ਲੀਡਰਸ਼ਿਪ ਆ ਰਹੀ ਆ, ਤੇ ਉਹਨਾਂ ਦੇ ਹੱਥ ਮਜ਼ਬੂਤ ਵੀ ਕਰੀਏ ਤੇ ਸਰਕਾਰ ਨੂੰ ਘੇਰੀਏ ਤੇ ਸਰਕਾਰ ਨੂੰ ਚੱਲਦਾ ਕਰੀਏ। 2027 ShiromaniAkaliDal ਦੀ ਸਰਕਾਰ ਬਣੇ, ਇਹ ਲੋਕਾਂ ਦੇ ਮਨ ਦੀ ਖੁਸ਼ੀ ਹੈ, ਮਨ ਦੀ ਤਮੰਨਾ। ਸੋ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।